ਕੀ ਹੈ ਸਰ, ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਅੱਜ?
ਅੱਜ ਦਾ ਤੁਹਾਨੂੰ ਸਭ ਨੂੰ ਬੁਲਾਉਣ ਦਾ ਕਾਰਨ ਮੇਨ ਇਹ ਹੈ ਕਿ ਅੱਜ ਤੋਂ ਕੁਝ ਦਿਨ ਪਹਿਲੇ ਪਿੰਡ Mandi Hazoor Singh ਦੇ ਸਰਪੰਚ ਸੰਦੀਪ ਸਿੰਘ ਦੁਆਰਾ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ 'ਚ ਇੱਕ ਸੌ ਉਣੰਜਾ ਨੰਬਰ ਐਫ I R ਜੋ Hadeeep Singh ਦੇ ਉੱਪਰ ਉਹਨੇ ਦਰਜ ਕਰਵਾਇਆ, ਉਸ ਬਾਬਤ ਉਹਨੂੰ ਦੱਸਿਆ ਗਿਆ ਤੇ ਉਸ ਦੇ ਵਿੱਚ ਹੀ ਕੁਝ ਐਲੀਗੇਸ਼ਨ ਉਹਨੇ ਮੇਰੇ ਤੇ ਲਗਾਏ, ਕੁਝ ਮੇਰੇ ਮਿਸਿਸ ਤੇ ਲਗਾਏ ਤੇ ਕੁਝ ਕਰਨ ਕਟਾਰੀਏ ਤੇ ਲਗਾਏ। ਉਸ ਦੇ ਸੰਬੰਧ ਵਿੱਚ Hadeeep Singh ਨੂੰ ਮਾਨਯੋਗ ਅਦਾਲਤ Fazilka ਨੇ ਐਂਟੀਸਪੇਟਰੀ ਬੇਲ ਗ੍ਰਾਂਟ ਕਰ ਦਿੱਤੀ, ਲੇਕਿਨ ਅਸੀਂ ਉਸ ਦਾ ਜਵਾਬ ਉਸ ਵਕਤ ਵੀ ਦੇ ਸਕਦੇ ਸੀ, ਲੇਕਿਨ ਸਭ ਤੋਂ ਪਹਿਲੇ ਸਾਨੂੰ ਜ਼ਰੂਰੀ ਸੀ, ਕਿਉਂਕਿ ਇੱਕ ਪਰਚਾ ਹੋ ਗਿਆ ਸੀ, ਪਰਚਾ ਹੋਣ ਦੇ ਕਾਰਨ ਸਾਨੂੰ ਪਹਿਲੇ ਬੇਲ ਲੈਣੀ ਬਹੁਤ ਜ਼ਰੂਰੀ ਸੀ, ਜਿਸ ਕਾਰਨ ਅਸੀਂ ਪਹਿਲੇ ਬੇਲ ਦੇ ਮਗਰ ਲੱਗੇ। ਬੇਲ ਹੋਣ ਤੋਂ ਬਾਅਦ ਅੱਜ ਤੁਹਾਡੇ ਸਭ ਦੇ ਰੂਬਰੂ ਹੋਏ ਹਾਂ। ਹੁਣ ਸੰਦੀਪ ਸਿੰਘ ਸਰਪੰਚ ਨੇ ਜੋ ਐਲੀਗੇਸ਼ਨ ਲਗਾਇਆ ਕਿ Fake job card ਬਣਾਏ ਨੇ, ਫੇਕ ਸਾਰਾ ਕੁਝ ਕੀਤਾ ਹੈ, ਉਸ ਦੇ ਸੰਬੰਧ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ। ਇਹ ਰਿਪੋਰਟ ਹੈ ਜੀ ਸਾਡੇ ਕੋਲੇ, ਪੱਤਰ ਨੰਬਰ ਇਕਵੰਜਾ ਉਨਾਹਠ, ਮਿਤੀ ਸੋਲਾਂ ਸੱਤ ਦੋ ਹਜ਼ਾਰ ਚੌਵੀ। ਤਿੰਨ ਮੈਂਬਰੀ ਕਮੇਟੀ ਬਣੀ ਸੀ, ਡਿਪਟੀ ਕਮਿਸ਼ਨਰ Fazilka, ਵਧੀਆ ਡਿਪਟੀ ਕਮਿਸ਼ਨਰ ਆਰ ਡੀ Fazilka, ਕਾਰਜਕਾਰੀ ਇੰਜੀਨੀਅਰ Fazilka.
ਜੀ।
ਇਹ ਹਾਈ ਕੋਰਟ ਦੇ ਹੁਕਮਾਂ ਤਹਿਤ ਤਿੰਨ ਮੈਂਬਰੀ ਕਮੇਟੀ ਬਣੀ। ਤਿੰਨ ਮੈਂਬਰੀ ਕਮੇਟੀ ਨੇ ਜਿਹੜੇ ਜੋਬ ਕਾਰਡਾਂ ਦਾ ਇਹ ਐਲੀਗੇਸ਼ਨ ਸਾਡੇ ਉੱਪਰ ਲੱਗੇ, ਉਹਨਾਂ ਨੇ ਸਾਰੇ ਜੋਬ ਕਾਰਡਾਂ ਦਾ ਹਵਾਲਾ ਵਿੱਚ ਦਿੱਤਾ।
ਜੀ।
ਉਸ ਤੋਂ ਬਾਅਦ ਤਿੰਨ ਮੈਂਬਰੀ ਕਮੇਟੀ ਨੇ ਆਪਣੀ ਰਿਪੋਰਟ ਦਿੱਤੀ। ਰਿਪੋਰਟ ਦੇ ਵਿੱਚ ਉਹਨਾਂ ਨੇ ਲਿਖਿਆ, ਮੁਤਾਬਕ ਮਸਟਰੋਲ ਸ਼੍ਰੀ ਸੰਦੀਪ ਸਿੰਘ ਸਰਪੰਚ ਗੁਰਚਰਨ ਸਿੰਘ ਮੇਟ ਜੀਆਰਐਸ ਵੱਲੋਂ ਵੈਰੀਫਾਈ ਕੀਤਾ ਗਿਆ ਹੈ, ਉਹ ਦੋਸ਼ੀ ਪਾਏ ਜਾਂਦੇ ਹਨ। ਇਸੇ ਤਰ੍ਹਾਂ ਹੀ ਉਹਨਾਂ ਨੇ ਇਹ ਰਿਪੋਰਟ ਬਣਾਈ। ਉਸੇ ਤਹਿਤ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ Hadeeep Singh ਦੇ ਵੱਲੋਂ ਐਪਲੀਕੇਸ਼ਨ ਦੋ ਹਜ਼ਾਰ ਅਠਾਰਾਂ ਵਿੱਚ ਭੇਜੀ ਗਈ ਸੀ, ਜਿਸ ਤੇ ਸੋ ਮੋਟੋ ਲਿਆ ਗਿਆ ਸੀ ਉੱਨੀ ਅੱਠ ਅਠਾਰਾਂ ਦੋ ਹਜ਼ਾਰ ਅਠਾਰਾਂ ਦੀ ਰਿਟ ਪਟੀਸ਼ਨ ਤੇ ਐਫੀਡੇਵਿਟ ਦਿੱਤਾ Rakesh Kumar Kopli, P C S additional deputy commissioner D Fazilka ਨੇ।
ਜੀ।
ਉਹਨਾਂ ਨੇ ਐਫੀਡੇਵਿਟ ਦਿੱਤਾ। ਉਹਨਾਂ ਨੇ ਵੀ ਇਹ ਰਿਪੋਰਟਾਂ ਦਾ ਹਵਾਲਾ ਦੇ ਕੇ ਪੇਜ ਨੰਬਰ ਪੰਜ ਦੇ ਪੈਰਾ ਨੰਬਰ ਬੀ ਦੇ ਵਿੱਚ ਇਹ ਕਲੀਅਰ ਲਿਖਿਆ, It is recommended to write the senior superintendent of police to lodge police F I R against Mister Sandeep Singh Sarpanch. ਇਕੱਤੀ ਸੱਤ ਦੋ ਹਜ਼ਾਰ ਚੌਵੀ ਤਰੀਕ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ। ਉਸ ਤੋਂ ਪਹਿਲੇ ਰਿਪੋਰਟਾਂ ਤਿਆਰ ਹੋ ਗਈਆਂ। ਰਿਪੋਰਟਾਂ ਤਿਆਰ ਹੋਣ ਤੋਂ ਬਾਅਦ ਸੰਦੀਪ ਸਿੰਘ ਦੇ ਖਿਲਾਫ ਪਰਚਾ ਦਰਜ ਕਰਨ ਦੇ ਲਈ ਇਸੇ ਜੋਬ ਕਾਰਡਾਂ ਰਿਗਾਰਡਿੰਗ ਤੇ ਜਿਹੜੇ ਇਹਨੇ ਹੋਰ ਫੌਜੀ ਬਾਰੇ ਜਿਹੜੇ ਮਰਿਆ ਬੰਦਿਆਂ ਦੀ ਹਾਜ਼ਰੀ ਲਗਾਈ ਜਾਲੀ ਜੋ ਉਹ ਪਰਚਾ ਦਰਜ ਕਰਨ ਲਈ ਡਿਪਟੀ ਕਮਿਸ਼ਨਰ Fazilka ਦੀ ਤਿੰਨ ਮੈਂਬਰੀ ਕਮੇਟੀ ਨੇ ਰਿਪੋਰਟਾਂ ਦਿੱਤੀਆਂ। ਰਿਪੋਰਟਾਂ ਦੇਣ ਤੋਂ ਬਾਅਦ ਪਰਚਾ ਦਰਜ ਕਿਹਦੇ ਤੇ ਹੋਣਾ ਚਾਹੀਦਾ ਸੀ? ਸੰਦੀਪ ਸਿੰਘ ਸਰਪੰਚ ਤੇ। ਪਰ ਟਿਲ ਡੇਟ ਕੋਈ ਵੀ F I R under political pressure ਅੱਜ ਤੱਕ ਲੋਜ ਨਹੀਂ ਹੋਈ।
ਜਦੋਂ ਪਰਚਾ ਦਰਜ ਨਹੀਂ ਹੋਇਆ, ਉਸ ਦੇ ਸੰਬੰਧ ਵਿੱਚ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਉਸ ਤੋਂ ਪਹਿਲੇ ਇਕੱਤੀ ਸੱਤ ਨੂੰ ਇੱਕ ਬੇਨਤੀ ਕੀਤੀ, ਜਿਹੜਾ ਮਾਨਯੋਗ ਹਾਈ ਕੋਰਟ ਨੇ ਇਕੱਤੀ ਸੱਤ ਨੂੰ ਆਪਣਾ ਆਰਡਰ ਪਾਸ ਕੀਤਾ ਤੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ Punjab ਦੇ ਲੋਕਪਾਲ ਜੋ ਰਿਟਾਇਰ ਜਸਟਿਸ ਵਿਨੋਦ ਸ਼ਰਮਾ ਜੀ ਹਨ, ਜਿਹੜੇ ਹਾਈ ਕੋਰਟ ਦੇ ਵਿੱਚ ਜੱਜ ਸਾਲ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਦਸ ਦੇ ਦਰਮਿਆਨ ਰਹੇ, ਉਹ ਅੱਜ ਦੇ ਅੱਜ ਜੋ ਹੈਗੇ ਨੇ ਉਹ Punjab ਦੇ ਲੋਕਪਾਲ ਹੈਗੇ ਨੇ। ਉਹਨਾਂ ਨੂੰ ਸਾਰੀ ਇਨਕੁਆਇਰੀ ਮਾਰਕ ਕਰ ਦਿੱਤੀ ਤੇ ਉਹਨਾਂ ਨੇ ਸਾਨੂੰ ਉਨੱਤੀ ਅੱਠ ਦੋ ਹਜ਼ਾਰ ਚੌਵੀ ਨੂੰ ਮੈਮੋ ਨੰਬਰ ਚਾਰ ਸੌ ਉਨਾਸੀ ਨੂੰ ਸਾਨੂੰ ਬਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਗਿਆਰਾਂ ਵਜੇ ਚੰਡੀਗੜ੍ਹ ਬੁਲਾਇਆ ਕਿ ਸਮੇਤ ਸਬੂਤਾਂ ਦੇ ਅਸੀਂ ਪੇਸ਼ ਹੋਈਏ। ਇਹ ਚੀਜ਼ਾਂ ਜਦੋਂ ਲੈਟਰ ਗ੍ਰਾਮ ਪੰਚਾਇਤ ਸੰਦੀਪ ਸਿੰਘ ਸਰਪੰਚ ਕੋਲ ਪਹੁੰਚੀ ਤੇ ਉਹ ਬੁਖਲਾ ਗਿਆ। ਬੁਖਲਾ ਕੇ ਉਹਨੇ ਇਮੀਡੀਏਟਲੀ ਵਿਦਆਊਟ ਔਨ ਫੈਕਟਸ ਉਸ ਤੇ ਇੰਨਾ ਕੁ ਪ੍ਰੈਸ਼ਰ ਕ੍ਰੀਏਟ ਕੀਤਾ ਕਿ ਉਹਨਾਂ ਨੂੰ ਮਜਬੂਰਨ ਪਰਚਾ ਦਰਜ ਕਰਨਾ ਪਿਆ Hardeep Singh ਦੇ ਉੱਪਰ।
ਕਿੰਦੇ ਤੇ?
ਉਹਦੇ ਵਿੱਚ ਨਾਮ ਮੇਰੀ ਮਿਸਿਸ ਦਾ ਵੀ ਸੀ, ਕਰਨ ਕਟਾਰੀਆ ਦਾ ਵੀ ਸੀ, ਵਿਦਆਊਟ ਔਨ ਫੈਕਟਸ। ਲੇਕਿਨ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ
ਤੁਹਾਡੀ ਮਿਸਿਸ ਦਾ ਨਾਮ ਵਿੱਚ ਕਿਉਂ ਆਇਆ?
ਮੇਰੀ ਮਿਸਿਸ ਦਾ ਨਾਮ ਉਹ ਇਸ ਲਈ ਲੈ ਰਿਹਾ ਕਿਉਂਕਿ ਮੈਂ ਦਾ ਐਡਵੋਕੇਟ ਹਾਂ। ਦੋ ਹਜ਼ਾਰ
ਵੀ ਉਹ ਉੱਥੇ ਵਸਨੀਕ ਨੇ।
ਉਹ ਮੇਰੀ ਸ਼ਾਦੀ ਦੋ ਹਜ਼ਾਰ ਵੀਹ ਦੇ ਵਿੱਚ ਹੋਈ। ਕੇਸ ਜਿਹੜਾ ਦੋ ਹਜ਼ਾਰ ਅਠਾਰਾਂ ਦਾ ਅਸੀਂ ਪੁੱਟ ਕੀਤਾ ਹੋਇਆ। ਉਸ ਤੋਂ ਪਹਿਲੇ ਹੁਣ ਉਹ ਉਹਨੂੰ ਜਦੋਂ ਪਤਾ ਲੱਗਿਆ ਕਿ ਮੇਰੀ ਮਿਸਿਸ ਜੋਬ ਦੇ ਵਿੱਚ ਹੈਗੇ ਨੇ ਤੇ ਮੈਂ ਪ੍ਰੈਸ਼ਰ ਪਾਵਾਂ। ਜਦੋਂ ਉਹਨਾਂ ਦਾ ਕੰਟਰੈਕਟ ਰੋਕਿਆ ਗਿਆ ਤੇ ਮੈਂ ਜਾ ਕੇ ਕਿਸੇ ਅਧਿਕਾਰੀਆਂ ਨੂੰ, ਜਦੋਂ ਸੀਨੀਅਰ ਅਧਿਕਾਰੀਆਂ ਨੂੰ ਮਿਲਿਆ ਤੇ ਮੈਨੂੰ ਉਹ ਸੀਨੀਅਰ ਅਧਿਕਾਰੀਆਂ ਦੁਆਰਾ ਇਹ ਗੱਲ ਕਹੀ ਗਈ ਕਿ ਸਾਡਾ ਇੰਟਰਸਟ ਇੰਨਾ ਕੁ ਹੈ, ਸਾਡੇ ਤੇ ਬੜਾ ਪ੍ਰੈਸ਼ਰ ਹੈ ਕਿ ਤੁਸੀਂ ਆਪਦਾ ਕੇਸ ਵਿਡਰਾ ਕਰ ਲਓ, ਤੁਹਾਡੀ ਮਿਸਿਸ ਦਾ ਕੋਈ ਕਸੂਰ ਨਹੀਂ ਹੈਗਾ, ਤੁਹਾਨੂੰ ਇਮੀਡੀਏਟਲੀ ਅੱਜ ਹੀ ਅਸੀਂ ਦੁਬਾਰਾ ਰੱਖ ਲਾਂਗੇ। ਲੇਕਿਨ ਜਦੋਂ ਉਹਨਾਂ ਨੇ ਨਹੀਂ ਰੱਖਿਆ, ਮੈਂ ਚੰਡੀਗੜ੍ਹ ਤੱਕ ਅਪਰੋਚਾਂ ਕੀਤੀਆਂ, ਸਭ ਕੁਝ ਗਿਆ, ਲੇਕਿਨ ਜਦੋਂ ਉਹਨਾਂ ਨੇ ਨਹੀਂ ਰੱਖਿਆ ਤੇ ਮਜਬੂਰਨ ਫਿਰ ਮੈਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ, ਜਿੱਥੇ ਮੈਂ ਰਿਟ ਪਟੀਸ਼ਨ ਨੰਬਰ ਚੁਰੰਜਾ ਜ਼ੀਰੋ ਅੱਠ ਦੋ ਹਜ਼ਾਰ ਚੌਵੀ ਫਾਈਲ ਕੀਤੀ ਤੇ ਮਾਨਯੋਗ ਹਾਈ ਕੋਰਟ ਨੇ ਜਸਟਿਸ ਅਮਨ ਚੌਧਰੀ ਜੀ ਨੇ ਆਪਣੇ ਅੱਠ ਚਾਰ ਦੋ ਹਜ਼ਾਰ ਚੌਵੀ ਦੇ ਹੁਕਮਾਂ ਤਹਿਤ ਸਾਨੂੰ ਇਮੀਡੀਏਟਲੀ ਰੱਖਣ ਦਾ ਹੁਕਮ ਕਰ ਦਿੱਤਾ, ਜਿਸ ਦੇ ਤਹਿਤ ਅਸੀਂ ਨੌਕਰੀ ਜੁਆਇਨ ਕੀਤੀ। ਤੇ ਸਾਨੂੰ ਜੋ ਆਰਡਰ ਦਿੱਤੇ ਗਏ ਉਹਦੇ ਵਿੱਚ ਆਰਡਰ ਵਿੱਚ ਇਹ ਲਿਖਿਆ ਇਹਨਾਂ ਵੱਲੋਂ ਜੋ ਅਧਿਕਾਰੀਆਂ ਨੇ ਸਾਨੂੰ ਕੱਢਿਆ ਸੀ ਕਿ ਜੇਕਰ ਤੁਹਾਡੇ ਦੋਸ਼ Mandi Hazoor Singh ਦੇ ਵਿੱਚ ਪਾਏ ਜਾਂਦੇ ਹਨ ਤਾਂ ਤੁਹਾਡੀ ਨੌਕਰੀ ਦਾ ਅਸੀਂ ਕੰਟਰੈਕਟ ਰੱਦ ਕਰ ਦਾਂਗੇ। ਜੇਕਰ ਜੇਕਰ ਦਾ ਕੀ ਮੀਨਿੰਗ ਹੋਇਆ? ਯਾਨੀ ਕਿ ਅੱਜ ਤੱਕ ਤੁਸੀਂ ਇਨਕੁਆਇਰੀ ਕੀਤੀ ਸੀ, ਦੋ ਮਹੀਨੇ ਕਰੋ ਨੌਕਰੀ ਤੋਂ ਬਾ- ਸਾਨੂੰ ਬਾਹਰ ਕੱਢਤਾ ਤੇ ਦੋਸ਼ ਸਾਡੇ ਖਿਲਾਫ ਅੱਜ ਤੱਕ ਅਸੀਂ ਇੰਨੀਆਂ ਆਰਟੀਆਂ ਲਗਾਈਆਂ, ਅੱਜ ਤੱਕ ਸਾਨੂੰ ਕਦੇ ਦੋਸ਼ਾਂ ਦੀ ਕਾਪੀ ਨਹੀਂ ਮਿਲੀ, ਕਿਉਂਕਿ ਕੁਝ ਹੋਣ ਤਾਂ ਹੀ ਹੈ। ਅੱਜ ਤੱਕ ਮੇਰੀ ਮਿਸਿਸ ਨੇ ਕਦੇ ਵੀ Mandi Hazoor Singh ਪਿੰਡ ਦੇ ਵਿੱਚ ਕੰਮ ਨਹੀਂ ਕੀਤਾ। ਕਦੇ ਸੰਦੀਪ ਸਿੰਘ ਸਰਪੰਚ ਆ ਕੇ ਕਹਿ ਦੇਵੇ ਕਿ ਮੇਰੀ ਮਿਸਿਸ ਨੇ ਇੱਕ ਦਿਨ ਵੀ Mandi Hazoor Singh ਜਾ ਕੇ ਆਪਣੀ ਹਾਜ਼ਰੀ ਲਗਾਈ ਤਾਂ ਅਸੀਂ ਦੇਣਦਾਰ ਹੈਗੇ, ਕਿਉਂਕਿ ਜਦ ਜਿਸ ਟਾਈਮ ਦੀ ਇਹ ਗੱਲ ਕਰਦੇ ਨੇ ਉਹ ਦੋ ਹਜ਼ਾਰ ਪੰਦਰਾਂ ਜਦੋਂ ਇਹ ਕ੍ਰਾਈਮ ਸਟਾਰਟ ਹੋਇਆ ਕਿ ਮਰਿਆ ਬੰਦਿਆਂ ਦੀ ਹਾਜ਼ਰੀ ਲਗਾਣੀ, ਜਾਲੀ ਜੋਬ ਕਾਰਡ ਤਿਆਰ ਹੋਏ ਸਾਰੇ ਜੀ, ਉਦੋਂ ਸੰਦੀਪ ਸਿੰਘ ਸਰਪੰਚ ਸੀ।
ਉਹਨਾਂ ਜੋਬ ਕਿਹੜੇ ਪਿੰਡ 'ਚ ਹੈ? ਉਸ ਟਾਈਮ ਸਰਪੰਚ ਕੌਣ ਸੀ? ਸੰਦੀਪ।
ਉਸ ਦਾ ਸੰਦੀਪ ਸਿੰਘ ਸਰਪੰਚ ਸੀ। ਮੇਰੀ ਮਿਸਿਸ ਦੀ ਡਿਊਟੀ ਜਲਾਲਾਬਾਦ ਸੀ। ਜਦੋਂ ਅਸੀਂ Fazilka ਦੇ ਵਿੱਚ ਹੈ ਹੀ ਨਹੀਂ ਤਾਂ ਫਿਰ ਦੋਸ਼ੀ ਕਿਸ ਤਰੀਕੇ ਨਾਲ? ਹੁਣ
ਦੋਸ਼ ਦੋਸ਼ ਕੀ ਲਗਾਏ ਗਏ ਨੇ? ਜਿਹੜੀ ਐਫ ਆਈ ਆਰ ਕੀਤੀ ਗਈ ਹੁਣ, ਉਹਦੇ 'ਚ ਦੋਸ਼ ਕੀ ਲਗਾਏ ਗਏ?
ਦੋਸ਼ ਇਹ ਲਗਾਏ ਗਏ ਨੇ ਕਿ Hadeeep Singh ਨੇ ਜਾਲੀ ਜੋਬ ਕਾਰਡ ਤਿਆਰ ਕੀਤੇ ਨੇ ਤੇ ਇਹਨਾਂ ਦੇ ਉੱਪਰ ਕਰਨ ਕਟਾਰੀਆ ਨੇ ਕੈਮ ਸਕੈਨਰ ਰਾਹੀਂ ਉਹ ਜੋਬ ਕਾਰਡ ਦੇ ਉਹਦੇ ਦਸਤਖਤ ਚੱਕ ਕੇ ਤੇ ਉਹਦੇ ਦੇ ਉੱਪਰ ਲਗਾਏ ਨੇ। ਕੀ ਇਹ ਗੱਲ ਪੋਸੀਬਲ ਹੈ?
ਕਿੰਨੇ ਜੋਬ ਕਾਰਡ ਬਣਾਏ ਗਏ?
ਜੋਬ ਕਾਰਡ ਜਿਹੜੇ ਜੋਬ ਕਾਰਡ ਤਾਂ ਅਨੇਕਾਂ ਨੇ, ਲਿਸਟ ਭਰੀ ਪਈ ਜੋਬ ਕਾਰਡਾਂ ਦੀ ਤਾਂ, ਪਰ ਉਹ ਕਹਿੰਦਾ ਹੈ ਕਿ ਅੱਠ ਕੇ ਨੌ ਜੋਬ ਕਾਰਡ। ਇਹ ਤਾਂ ਲਿਸਟ ਭਰੀ ਪਈ ਜੋਬ ਕਾਰਡਾਂ ਦੀ, ਗਿਣਤੀ ਨਹੀਂ ਹੈ। ਲਿਸਟ ਭਰੀ ਇੱਕ ਇੱਕ ਜੋਬ ਕਾਰਡ ਦੇ, ਆਹ ਦੇਖੋ ਲਿਸਟ ਭਰੀ ਪਈ ਜੋਬ ਕਾਰਡਾਂ ਦੀ।
ਜਿਹੜੇ ਗਲਤ ਬਣਾਏ ਗਏ ਨੇ ਉਹ
ਇਹ ਫੋਰਜ ਬਣੇ ਸੀ, ਇੱਕ ਇੱਕ ਬੰਦੇ ਦੇ ਚਾਰ ਚਾਰ ਜੋਬ ਕਾਰਡ ਭਰੇ ਨੇ ਜਿਹੜੇ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ, ਕਿਸ ਵਾਸਤੇ ਬੁਲਾਈ ਹੈ ਤੁਸੀਂ?
ਇਸ ਪ੍ਰੈਸ ਕਾਨਫਰੰਸ ਬੁਲਾਉਣ ਦਾ ਮੇਨ ਕਾਰਨ ਹੈ ਕਿ ਜਿਹੜਾ ਸੰਦੀਪ ਸਿੰਘ ਨੇ ਕੁਝ ਦਿਨ ਪਹਿਲੇ ਆਪਣੇ ਆਪ ਨੂੰ ਸੱਚਾ ਦੱਸ ਕੇ ਤੇ ਪਿੰਡ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਮੈਂ ਕੋਈ ਕ੍ਰਾਈਮ ਨਹੀਂ ਕੀਤਾ, ਸਾਡੇ ਕੋਲ ਕੋਈ ਸਰਟੀਫਿਕੇਟ ਕਾਪੀਆਂ ਨਹੀਂ ਕਿ ਆਰਟੀਆਈ, ਕਿਉਂਕਿ ਸਾਨੂੰ ਪੂਰਾ ਇਨਸਾਫ ਨਹੀਂ ਮਿਲ ਰਿਹਾ। ਹੁਣ ਜਦੋਂ ਰਿਟਾਇਰਡ ਜਸਟਿਸ ਦੀ ਇਨਕੁਆਇਰੀ ਲੱਗੀ ਤਾਂ ਸਾਨੂੰ ਪ੍ਰੈਸ਼ਰਾਈਜ਼ ਕਰਨ ਦੇ ਲਈ ਇਹ ਸਾਰੀ ਗੇਮ ਖੇਡੀ ਜਾ ਰਹੀ ਹੈ। ਹੁਣ ਆਹ ਦੇਖੋ, ਇਹ ਕਹਿੰਦੇ ਅਟੈਸਟਡ ਕਾਪੀਆਂ ਨਹੀਂ ਹੈਗੀਆਂ। ਆਹ ਆਰਟੀਆਈ ਦੇਖੋ, ਇਹ ਸਾਨੂੰ ਬੀਡੀਪੀਓ ਦਫ਼ਤਰ ਵਿੱਚੋਂ ਮਿਲੀਆਂ ਨੇ ਤੇ ਜਿਹੜਾ ਇਹਨਾਂ ਨੇ ਚਲਾਨ ਪੇਸ਼ ਕੀਤਾ, ਚਲਾਨ ਦੇਖੋ,
ਚਲਾਨ ਇਸ ਕੇਸ 'ਚ ਪੇਸ਼ ਹੋ ਚੁੱਕਿਆ ਹੈ।
ਚਲਾਨ ਪੇਸ਼ ਕਰਤਾ ਕੁਝ ਬੰਦੇ ਦੇ ਖਿਲਾਫ, ਜਿਹੜੇ ਮੇਨ ਮੁਲਜ਼ਮ ਨੇ ਉਹਨਾਂ ਨੂੰ ਛੱਡਤਾ। ਹੁਣ ਚਲਾਨ ਜਿਹੜਾ ਪੇਸ਼ ਕੀਤਾ, ਆਹ ਦੇਖੋ, ਆਹ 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 ਲਗਾਈਆਂ ਨੇ ਕਾਪੀਆਂ ਫੋਰਜ, ਜਾਲੀ ਦਸਤਾਵੇਜ਼ ਕਿਹਨਾਂ ਨੇ ਤਿਆਰ ਕਰਕੇ ਲਾਏ? ਸੰਦੀਪ ਸਿੰਘ ਭੱਟੀ ਨੇ। ਅੱਜ ਤੱਕ ਕੋਈ ਪਰਚਾ ਨਹੀਂ ਹੋਇਆ, ਜਦੋਂ ਕਿ ਅਸਲੀ ਰਿਕਾਰਡ ਤਾਂ ਆ ਰਿਹਾ ਜਿਹੜਾ ਹਾਜ਼ਰੀ ਲੱਗਦਾ ਆ ਰਿਹਾ ਜੀ, ਅਟੈਸਟਡ ਕਾਪੀਆਂ। Harddep Singh ਦੀ ਮਾਤਾ ਨੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਕੰਮ ਨਹੀਂ ਕੀਤਾ। ਉਹਦੀ ਪੇਮੈਂਟ ਜਿਹੜੀ ਹੈਗੀ ਹੈ, ਉਹਨੂੰ ਕੰਮ ਕਰਦਾ ਦਿਖਾਇਆ ਗਿਆ, ਜਾਲੀ ਦਸਤਖਤ ਕੀਤੇ ਗਏ, ਅੰਗੂਠੇ ਲਗਾਏ ਗਏ। ਉਹਦੀ ਪੇਮੈਂਟ ਜਿਹੜੀ ਹੈ ਨਾ, ਗੁਰਚਰਨ ਸਿੰਘ ਮੇਟ ਜਿਹੜਾ ਹੈਗਾ, ਉਹਦੀ ਭਾਬੀ ਦੇ ਖਾਤੇ 'ਚ ਜਾ ਰਹੀ ਹੈ। ਇੱਕ ਰਾਜ ਰਾਣੀ ਰਾਜੋ ਬਾਈ ਹੈਗੀ ਹੈ, ਉਹਦੀ ਪੇਮੈਂਟ ਜਿਹੜੀ ਹੈ ਰੱਜੋ ਰਾਣੀ ਕਦੇ ਖਾਣੀ, ਕਿੱਥੇ ਉਹ ਹਿੰਦੀ 'ਚ ਦਸਤਖਤ ਕਰ ਰਹੀ ਹੈ, ਕਿੱਥੇ ਉਹ ਇੰਗਲਿਸ਼ 'ਚ ਕਰ ਰਹੀ ਹੈ, ਕਿੱਥੇ ਪੰਜਾਬੀ 'ਚ ਕਰ ਰਹੀ ਹੈ, ਕਿੱਥੇ ਅੰਗੂਠੇ ਲਗਾ ਰਹੀ ਹੈ ਅਸਲ ਮਸਟਰੋਲਾਂ ਦੇ ਉੱਪਰ। ਉਹਦੀ ਪੇਮੈਂਟ ਜਾ ਰਹੀ ਹੈ ਹਰ- ਸੰਦੀਪ ਸਿੰਘ ਸਰਪੰਚ ਦੀ ਜਿਹੜੀ ਸਿਸਟਰ ਹੈ ਦੀਪੋ ਬਾਈ, ਜਿਹੜੀ ਹੈਂਡੀਕੈਪਟ ਹੈ, ਉਹਦੇ ਖਾਤੇ ਦੇ ਵਿੱਚ।
ਕਿੰਨੀ ਪੇਮੈਂਟ ਦੀ ਹੇਰ ਫੇਰ ਹੈਗੀ?
ਪੇਮੈਂਟ ਘੱਟ ਤੋਂ ਘੱਟ ਮੇ ਵੀ ਜੋ ਹੈ ਵੀਹ ਤੋਂ ਲੈ ਕੇ ਪੱਚੀ ਲੱਖ ਦਾ ਘੁਟਾਲਾ ਪੰਜ ਛੇ ਸਾਲਾਂ ਦੇ ਵਿੱਚ ਹੋਇਆ।
ਇਹ ਪੁਰਾਣਾ ਮਾਮਲਾ ਕਿੰਨੇ ਸਾਲ ਪੁਰਾਣਾ ਹੈ?
ਇਹ ਦੋ ਹਜ਼ਾਰ ਅਠਾਰਾਂ ਤੋਂ ਚੱਲਦਾ ਆ ਰਿਹਾ ਜੀ, ਕਿਉਂਕਿ ਇੱਥੇ ਪੋਲੀਟੀਕਲ ਦਬਾਅ ਪਾ
ਨਹੀਂ, ਜਿਹੜਾ ਜਿਹੜਾ ਪਹਿਲੇ ਅ, ਮਰੇ ਬੰਦੇ ਜੋਬ ਕਾਰਡ ਦਾ ਮਾਮਲਾ, ਉਸ ਤੋਂ ਵੀ ਪੁਰਾਣਾ ਹੈ?
ਨਹੀਂ ਨਹੀਂ ਇਹ ਉਹੀ ਮਾਮਲਾ ਹੈ, ਹਾਲੇ ਉਹ ਕੇਸ ਬੰਦ ਨਹੀਂ ਹੋਇਆ। ਮਾਨਯੋਗ ਹਾਈ ਕੋਰਟ ਨੇ ਉਸ ਟਾਈਮ ਜਿਹੜੀ ਜਦੋਂ ਇਹ ਘੁਟਾਲਾ ਕੀਤਾ ਗਿਆ, ਉਦੋਂ ਅਕਾਲੀ ਦਲ ਬੀਜੇਪੀ ਸਰਕਾਰ ਸੀ।
ਕਿਹੜੀ ਸਰਕਾਰ ਸੀ ਉਸ ਟਾਈਮ?
ਉਦੋਂ ਸੰਦੀਪ ਸਿੰਘ ਭੱਟੀ ਸਾਹਿਬ ਅਕਾਲੀ ਦਲ ਬੀਜੇਪੀ ਜੀ ਸੀ। ਉਸ ਤੋਂ ਬਾਅਦ ਫਿਰ ਕਾਂਗਰਸ ਸਰਕਾਰ ਆਈ ਤੇ ਮਾਨਯੋਗ ਡਾਕਟਰ ਮਹਿੰਦਰ ਕੁਮਾਰ ਰਣਵਾ ਜੀ ਦਾ ਸਹਾਰਾ ਲਿਆ ਜੀ। ਫਿਰ ਉਸ ਤੋਂ ਬਾਅਦ ਦਵਿੰਦਰ ਘੁਬਾਇਆ ਜੀ ਨਾਲ ਹੋ ਗਏ। ਫਿਰ ਵਿੱਚੋਂ ਜਦੋਂ ਸੁਖਬੀਰ ਸਿੰਘ ਬਾਦਲ ਜੀ ਹੈਗੇ ਐਮਪੀ ਦੇ ਵਿੱਚ, ਉਹਨਾਂ ਦੇ ਨਾਲ ਹੋ ਗਏ। ਅੱਜ ਤਾਂ ਸੋਹਣਾ ਸਾਹਿਬ ਦੇ ਨਾਲ ਨਜ਼ਰ ਆਉਂਦੇ ਨੇ। ਤੇ ਮੈਂ ਤਾਂ ਸੋਹਣਾ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਸਾਨੂੰ ਤੁਹਾਡੇ ਨਾਲ ਤੇ ਕੋਈ ਨਹੀਂ, ਕਿ ਤੂੰ ਹਰੇਕ ਬੰਦਾ ਐਮਐਲਏ ਆਪਦੇ ਵਰਕਰ ਦੀ ਕਰਦਾ ਹੈ, ਕਰੋ, ਪਰ ਥੋੜਾ ਜਿਹਾ ਸੱਚਾਈ ਜਾਣ ਲੈਣਾ ਬਹੁਤ ਜ਼ਰੂਰੀ ਹੈ। ਸੋਹਣਾ ਸਾਹਿਬ, ਤੁਸੀਂ ਗਲਤ ਨਹੀਂ ਹੋ, ਤੁਹਾਡਾ ਵੀ ਕੋਈ ਕਹਿਣ ਜਿਵੇਂ ਤੁਹਾਨੂੰ ਦੱਸਿਆ ਜਾਂਦਾ ਤੁਸੀਂ ਉਦਾਂ ਹੀ ਕਾਰਵਾਈ ਕਰਦੇ ਹੋ।
ਹੁਣ ਅੰਦੇ 'ਚ ਮੇਨ ਇੰਪੋਰਟੈਂਟ ਹੈ ਕਿ ਐਮਐਲਏ ਸਾਹਿਬ ਅੰਨਾ ਕੋਲੋਂ ਨਾ ਐਗਰੀਮੈਂਟ ਜ਼ਰੂਰ ਲੈ ਲਿਆ ਸੰਦੀਪ ਸਿੰਘ ਪੱਟੀ ਕੋਲ, ਤੇ ਕਿਰਾਇਆ ਵੀ ਕਿਸੇ ਹਾਈ ਡਿਪਟੀ ਕਮਿਸ਼ਨਰ ਦੀ ਵਿਟਨੈਸ ਪਵਾ ਕੇ, ਕਿਉਂਕਿ ਆ ਦੋ ਕੁ ਸਾਲਾਂ ਬਾਅਦ ਇਹਨੇ ਫਿਰ ਭੱਜ ਜਾਣਾ।
ਇਹ ਜਿਹੜਾ ਕੇਸ ਹੈਗਾ ਹੈ,
ਇਹਨੇ ਰਹਿਣਾ ਨਹੀਂ, ਪੱਕਾ ਐਗਰੀਮੈਂਟ ਕੋਈ ਨਾ ਕੋਈ ਕਰਾਓ ਉਹਨਾਂ ਕੋਲ।
ਇਹ ਜਿਹੜਾ ਤੁਹਾਡੇ ਤੇ ਐਫ I R ਹੋਈ ਹੈ,
ਕੀ ਲੱਗਦਾ ਹੈ ਸਟੈਂਡ ਹੈ ਨਹੀਂ?
ਇਹ ਤਾਂ ਤੁਹਾਡੇ ਸਾਹਮਣੇ ਇਹ ਚਾਰ ਤਾਂ ਪਾਰਟੀਆਂ ਬਦਲੀਆਂ ਔਰ Punjab ਵਿੱਚ ਜਿੰਨੀਆਂ ਕੋਈ ਪਾਰਟੀਆਂ ਨੇ ਉਹਨੀਆਂ ਕੋ ਰਹਿ ਗਏ। ਹੁਣ ਤਾਂ ਦਾਤੀ ਸਿੱਤੇ ਵਾਲੇ ਵਿਚਾਰੇ ਰਹਿ ਗਏ ਨੇ। ਜੇਕਰ ਹੋ ਸਕਦਾ ਅਗਲੇ ਸਾਲਾਂ ਦੇ ਵਿੱਚ ਨਾ ਰਲ ਰੁਲ ਜਾਵੇ ਤਾਂ ਕੋਈ ਵੱਡੀ ਗੱਲ ਨਹੀਂ।
ਜਿਹੜਾ ਕੇਸ ਤੁਹਾਡੇ ਤੇ ਪਾਇਆ ਗਿਆ ਹੈ, ਉਹਦੇ ਸਿਰਫ ਐਂਟੀਸਪੇਟਰੀ ਬੇਲ ਹੋਈ ਹੈ।
ਹਾਂਜੀ,
ਉਸ ਕੇਸ ਦਾ ਫਿਊਚਰ ਤੁਸੀਂ ਕੀ ਦੇਖਦੇ ਹੋ ਵੀ ਉਹਦੇ ਤੁਹਾਡੇ ਕੋਲ ਕੀ ਸਬੂਤ ਨੇ ਵੀ ਤੁਸੀਂ ਉਹਦੇ ਨਿਰਦੋਸ਼ ਹੋ?
ਨਿਰਦੋਸ਼ ਭਾਈ ਸਾਹਿਬ, ਸਾਡੇ ਕੋਲ ਸਾਰਾ ਇੱਕ ਇੱਕ ਡਾਟਾ ਆ ਗਿਆ। ਜੇਕਰ ਉਹ ਇਹ ਕਹਿੰਦੇ ਨੇ ਕਿ ਜੋਬ ਕਾਰਡ ਫੇਕ ਨੇ ਜਾਂ ਜੋਬ ਕਾਰਡ ਨਹੀਂ ਬਣੇ, ਤੇ ਉਹ ਬੰਦਿਆਂ ਦੇ ਅਕਾਊਂਟ 'ਚ ਉਹ ਉਹਨਾਂ ਨੂੰ ਕੰਮ ਕਰਦਾ ਕਿੱਦਾਂ ਦਿਖਾਤਾ, ਉਹ ਬੰਦਿਆਂ ਦੇ ਅਕਾਊਂਟ 'ਚ ਪੇਮੈਂਟ ਕਿੱਦਾਂ ਗਈ? ਅਸੀਂ ਇਸ ਦੇ ਰਿਗਾਰਡਿੰਗ ਅਸੀਂ ਆਲਰੇਡੀ ਹਾਈ ਕੋਰਟ ਦੇ ਵਿੱਚ ਪਹਿਲੇ ਹੀ ਇੱਕ ਐਪਲੀਕੇਸ਼ਨ ਮੂਵ ਕਰਤੀ ਸੀ ਕਿ ਸਾਡੇ ਤੋਂ ਝੂਠਾ ਪਰਚਾ ਹੋ ਸਕਦਾ ਹੈ। ਹੁਣ ਜੇ ਸਾਡੇ ਤੇ ਪਰਚਾ ਹੋ ਗਿਆ ਤੇ ਅਸੀਂ ਹੁਣ ਹਾਈ ਕੋਰਟ ਨੂੰ ਰੁਖ ਕਰਾਂਗੇ, ਉਸੇ ਮਾਨਯੋਗ ਹਾਈ ਕੋਰਟ 'ਚ ਜਾਵਾਂਗੇ ਜਿਹਨੇ ਅੱਗੇ ਜਸ- ਅ, ਲੋਕਪਾਲ ਦੀ ਇਨਕੁਆਇਰੀ ਲਗਾਈ ਹੈ। ਸਾਨੂੰ ਇਨਸਾਫ ਉੱਥੋਂ ਹੀ ਮਿਲੇਗਾ।
ਹੁਣ ਹੁਣ ਪੁਰਾਣਾ ਜਿਹੜਾ ਕੇਸ ਚੱਲਦਾ ਆ ਰਿਹਾ ਹੈ ਸੰਦੀਪ ਸਿੰਘ ਦੇ ਖਿਲਾਫ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਉਹਦੇ 'ਚ ਜੇਕਰ ਤੁਸੀਂ ਕਹਿ ਰਹੇ ਹੋ ਵੀ ਅ, ਕਾਰਵਾਈ ਨਹੀਂ ਹੋ ਪਾ ਰਹੀ, ਕਿਉਂ ਨਹੀਂ ਹੋ ਪਾ ਰਹੀ, ਕਿਸ ਕੀ ਕਾਰਨ ਉਹਦੇ 'ਚ?
ਦੱਸਿਆ ਤਾਂ ਹੈ ਜੀ, ਹਰੇਕ ਸਰਕਾਰ ਹੀ ਮੌਸਮ ਵਿਗਿਆਨਿਕ ਹੈ, ਹਰੇਕ ਸਰਕਾਰ ਹੀ ਇਹਨਾਂ ਦੀ ਹੈ। ਕੋਈ ਸਰਕਾਰ ਹੈ ਜੀ ਤਾਂ ਹੋਵੇ ਜਿਹੜੀ ਇਹਨਾਂ ਦੀ ਨਹੀਂ ਹੈ।
ਵੀ ਤੁਹਾਡੇ ਕਹਿਣ ਦਾ ਮੁਤਾਬਿਕ ਸਰਕਾਰ ਨਹੀਂ ਕੰਮ ਹੁੰਦੇ ਜੀ।
ਹਾਂਜੀ, ਬਿਲਕੁਲ ਬਿਲਕੁਲ। ਹੁਣ ਸਰਕਾਰੀ ਰਿਕਾਰਡ ਇੱਕ ਰਿਪੋਰਟ ਦੇ ਵਿੱਚ ਲਿਖਿਆ ਸਰਕਾਰੀ ਰਿਕਾਰਡ ਮਿਸਿੰਗ ਹੈ, ਉਹਦੇ ਐਫ I R ਦੇ ਵਿੱਚ ਵੀ ਲਿਖਿਆ ਕਿ ਸਰਕਾਰੀ ਰਿਕਾਰਡ ਮਿਸਿੰਗ ਹੈ। ਏਪੀਓ ਸੰਦੀਪ ਕੁਮਾਰ ਸਚਦੇਵਾ, ਬਲਾਕ Fazilka, ਪੰਦਰਾਂ ਚਾਰ ਦੋ ਹਜ਼ਾਰ ਤੇਈ ਨੂੰ ਸਟੇਟਮੈਂਟ ਰਿਪੋਰਟ ਕਰਾਉਂਦੇ ਨੇ ਆਈਓ ਕੋਲੇ, ਪੁਲਿਸ ਅਧਿਕਾਰੀ ਕੋਲੇ। ਉਹਦੇ 'ਚ ਕਹਿੰਦੇ ਨੇ ਕਿ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ Fazilka registration application register, job card ਸੰਬੰਧੀ ਰਿਕਾਰਡ, ਦੈਨਿਕ ਹਾਜ਼ਰੀ ਰਜਿਸਟਰ ਦੀਆਂ ਫੋਟੋ ਕਾਪੀਆਂ ਮੈਂ ਵੇਖ ਲਈਆਂ। ਇਹਨਾਂ ਦੇ ਸਾਰੇ ਪੱਤਰਾਂ ਦੇ ਸੰਬੰਧੀ ਅਸਲ ਰਿਕਾਰਡ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ Fazilka ਦੇ ਦਫ਼ਤਰ ਦੇ ਵਿਖੇ ਮੌਜੂਦ ਹੈ। ਜੋ ਰਿਕਾਰਡ ਪੇਸ਼ ਕਰਨ ਲਈ ਮੇਰੀ ਡਿਊਟੀ ਹੈ, ਮੈਂ ਜ਼ਰੂਰਤ ਪੈਣ ਤੇ ਪੇਸ਼ ਕਰ ਦਾਂਗਾ। ਜੇ ਰਿਕਾਰਡ ਇਹਨਾਂ ਕੋਲ ਹੈਗਾ, ਸਚਦੇਵਾ ਜੀ ਕੋਲ ਸਾਰਾ ਰਿਕਾਰਡ ਇਹਨਾਂ ਕੋਲ, ਤੇ ਮਿਸਿੰਗ ਕਿੱਧਰ ਹੋ ਗਿਆ? ਸਾਰਾ ਰਿਕਾਰਡ ਹੀ Mandi Hazoor Singh ਦਾ ਜਿੰਨਾ ਰਿਕਾਰਡ ਹੈ, ਡਿਪਟੀ ਕਮਿਸ਼ਨਰ ਆਪਣੀ ਰਿਪੋਰਟ ਦੇ ਵਿੱਚ ਖੁਦ ਕਹਿ ਰਹੇ ਨੇ ਕਿ ਸਾਰਾ ਰਿਕਾਰਡ ਹੀ ਅਫੀਸ਼ੀਅਲ ਮਿਸਿੰਗ ਹੈ, ਜਦੋਂ ਕਿ ਵੀ ਇਹ ਸਟੇਟਮੈਂਟ ਰਿਪੋਰਟ ਕਰਨ ਸਾਡੇ ਕੋਲ ਅਵੇਲੇਬਲ ਹੈ ਕਿ ਇੱਕ ਸਾਲ ਦੇ ਵਿੱਚ ਵਿੱਚ ਰਿਕਾਰਡ ਕਿੱਥੋਂ ਮਿਸਿੰਗ ਹੋ ਗਿਆ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦ ਤੱਕ ਇਨਕੁਆਇਰੀ ਚੱਲ ਰਹੀ ਹੈ, ਕੋਈ ਚੀਜ਼ ਹੈ ਕਿ ਕੋਈ ਵੀ ਅਧਿਕਾਰੀ ਜਿਹੜਾ ਨਾ ਪਰਚਾ ਦਰਜ ਕਰਨ ਤੋਂ ਪਹਿਲੇ ਇੱਕ ਵਾਰੀ ਸਾਰੇ ਕੇਸ ਦੀ ਪ੍ਰੋਪਰ ਜਾਂਚ ਕਰ ਲੇ। ਜਿਹੜਾ ਬੰਦਾ ਸੰਦੀਪ ਸਿੰਘ ਨੇ ਸਾਡੇ ਤੇ ਐਲੀਗੇਸ਼ਨ ਲਗਾਏ ਨੇ ਕਿ ਅਸੀਂ ਝੂਠ ਮਾਰ ਰਹੇ ਹਾਂ ਜਾਂ Hadeeep Singh ਦੇ ਉੱਪਰ ਐਲੀਗੇਸ਼ਨ ਲਗਾਏ ਨੇ, ਉਹ ਸਾਰੇ ਸਾਡੇ ਕੋਲ ਇੱਕ ਇੱਕ ਚੀਜ਼ ਦਾ ਸਬੂਤ ਹੈ। ਕਿਸੇ ਬੰਦੇ ਨੇ ਕੋਈ ਤਸੱਲੀ ਕਰਨੀ ਹੋਵੇ, ਜਦੋਂ ਐਸਐਸਪੀ ਸਾਹਿਬ ਨੂੰ ਅਸੀਂ ਇਸ ਐਪਲੀਕੇਸ਼ਨ ਉਹਦੇ ਮੂਵ ਕਰਦੇ ਸੀ, ਪਰਚਾ ਦਰਜ ਹੋਣ ਤੋਂ ਚਾਰ ਘੰਟੇ ਪਹਿਲੇ ਅਸੀਂ ਐਪਲੀਕੇਸ਼ਨਾਂ ਮੂਵ ਕਰ ਚੁੱਕੇ ਸੀ ਕਿ ਸਾਡੇ ਉੱਤੇ ਅੱਜ ਝੂਠਾ ਪਰਚਾ ਹੋ ਰਿਹਾ ਹੈ।
ਤੁਸੀਂ ਮਿਲੇ ਨਹੀਂ ਐਸਐਸਪੀ ਸਾਹਿਬ ਨੂੰ?
ਅਸੀਂ ਈਮੇਲ ਵੀ ਕਰਤੀਆਂ ਸੀ ਕਿ ਜਦੋਂ ਇਹਦੀ ਇਨਕੁਆਇਰੀ ਲੋਕਪਾਲ ਕੋਲ ਪੈਂਡਿੰਗ ਹੈ, ਇੱਥੇ ਅਥਾਰਟੀ ਨਹੀਂ, ਜੂਰੀਡਿਕਸ਼ਨ ਨਹੀਂ ਹੈਗੀ ਕੋਈ, ਪਰ ਜਦੋਂ ਤੱਕ ਕੋਈ ਇਨਕੁਆਇਰੀ ਨਹੀਂ ਕਰਦੇ, ਇੱਕ ਰਿਟਾਇਰਡ ਜਸਟਿਸ ਇਨਕੁਆਇਰੀ ਕਰ ਰਿਹਾ ਕਿ ਇਹਨਾਂ ਕੋਲ ਜੂਰੀਡਿਕਸ਼ਨ ਹੈ। ਸਭ ਤੋਂ ਇੰਪੋਰਟੈਂਟ ਗੱਲ ਜੋ ਹੈ, ਇਹਦੇ ਦੇਖਣ ਵਾਲੀ ਗੱਲ ਇਹ ਹੈ ਕਿ ਡਿਪਟੀ ਕਮਿਸ਼ਨਰ Fazilka ਨੇ ਡਿਪਟੀ ਕਮਿਸ਼ਨਰ Fazilka ਨੇ ਸਾਡੇ ਉੱਪਰ ਜਿਹੜੀ ਸੰਦੀਪ ਸਿੰਘ ਵੱਲੋਂ ਦਰਖਾਸਤਾਂ ਦਿੱਤੀਆਂ ਨੇ, ਉਹਦੇ ਤੇ ਕੋਈ ਕਾਰਵਾਈ ਕਰਨ ਯੋਗ ਨਹੀਂ ਹੈ। Deputy commissioner, sorry, D S P Subeg Singh ਨੇ ਵੀਹ ਤਿੰਨ ਦੋ ਹਜ਼ਾਰ ਚੌਵੀ ਦੀ ਰਿਪੋਰਟ ਹੈ ਕਿ ਇਹਦੀ ਐਪਲੀਕੇਸ਼ਨ ਤੇ ਕੋਈ ਕਾਰਵਾਈ ਕਰਨੀ। ਏਡੀਸੀ ਡੀ ਨੇ ਤੇਈ ਸੱਤ ਦੋ ਹਜ਼ਾਰ ਚੌਵੀ ਦੀ ਰਿਪੋਰਟ ਹੈ ਕਿ ਸੰਦੀਪ ਸਿੰਘ ਨੇ ਜੋ ਐਪਲੀਕੇਸ਼ਨ ਦਿੱਤੀ ਹੈ, ਉਹਦੇ ਤੇ ਕੋਈ ਕਾਰਵਾਈ ਕਰਨ ਯੋਗ ਨਹੀਂ ਹੈ। ਜੇ ਸੰਦੀਪ ਸਿੰਘ ਨੂੰ ਫਿਰ ਵੀ ਕੋਈ ਲੱਗਦਾ ਕਾਰਵਾਈ ਕਰਨੀ, ਤਾਂ ਮਾਨਯੋਗ ਹਾਈ ਕੋਰਟ ਨੂੰ ਜਾ ਕੇ ਅਪਰੋਚ ਕਰੇ, ਸਾਡੀ ਕਰਨ ਦੀ ਕੋਈ ਲੋੜ ਨਹੀਂ।
ਇੱਕ ਉਹਨਾਂ ਦੇ ਵੱਲੋਂ ਦੋਸ਼ ਲਗਾਇਆ ਜਾ ਰਿਹਾ, ਜਿਹੜੇ ਦਫ਼ਤਰ ਦੇ ਵਿੱਚ ਕਰਨ ਕਟਾਰੀਆ ਜੀ ਨੇ, ਉਹਨਾਂ ਨੇ ਕਿਹਾ ਵੀ ਕਰਨ ਕਟਾਰੀਆ ਦੇ ਉੱਪਰ ਇਹਨਾਂ ਨੇ ਇੱਕ ਐਲੀਗੇਸ਼ਨ ਲਾਈ ਸੀ, ਕੋਈ ਆਰਟੀਆਈ ਵਗੈਰਾ ਲਗਾਈ ਸੀ, ਜਿਹੜੇ ਆਪਣੇ ਸਾਹਮਣੇ ਬੈਠੇ ਜਿਨ੍ਹਾਂ ਦੇ ਪਰਚਾ ਹੋਇਆ ਹੈ, ਤਾਂ ਜਦੋਂ ਉਹ ਇਹਨਾਂ ਦਾ ਸਾਥ ਦਿੰਦੇ ਆ ਨਾਲ ਬਣਾਉਣ ਵਾਸਤੇ, ਜਾਲੀ ਜੋਬ ਕਾਰਡ ਬਣਾਉਣ ਵਾਸਤੇ, ਤਾਂ ਇਹਨਾਂ ਦੇ ਵੱਲੋਂ ਜਿਹੜੀ ਆਪਣੀ ਦਰਖਾਸਤ ਵੀ ਵਾਪਸ ਲੈ ਲਈ ਜਾਂਦੀ ਹੈ।
ਹਾਂਜੀ,
ਉਹਦੇ ਵਿੱਚ ਕੀ ਕਹਿਣਾ ਚਾਹੋਗੇ?
ਇਹ ਇਹਦੇ ਰਿਗਾਰਡਿੰਗ ਤਾਂ Hardeep Singh ਜੀ ਆਪ ਖੁਦ ਹੀ ਦੱਸਣਗੇ।
ਸਰ, ਜੇ ਜੇ ਉਹ ਇਹ ਜਾਲੀ ਜੋਬ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਮਾਈਕ ਲਾਓ।
ਜੇ ਉਹ ਜਾਲੀ ਜੋਬ ਕਾਰਡਾਂ ਦਾ ਕਰਦਾ ਹੈ, ਕਰਨ ਕਟਾਰੀਆ ਦੇ ਖਿਲਾਫ ਜੋ ਵੀ ਮੈਂ ਕਿਹਾ, ਜਾਂ ਪਹਿਲਾਂ ਕਿਹਾ ਜਾਂ ਬਾਅਦ 'ਚ ਕਿਹਾ, ਆਹ ਦੇਖੋ ਜੀ ਮੇਰੇ ਕੋਲ ਆਹ ਉਹ ਜਿਹੜੇ ਜੋਬ ਕਾਰਡਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਜੀ, ਆਹ ਇਹਨਾਂ ਨੇ ਮੈਨੂੰ ਆਰਟੀਆਈ ਵਿੱਚ ਦਿੱਤੇ ਹੈ। ਆਹ ਦੇਖੋ ਜੀ, ਸਰਪੰਚ ਸਾਹਿਬ ਦੇ ਆਪ ਦੇ ਖੁਦ ਦੇ ਥੱਲੇ ਸਾਈਨ ਹੈ।
ਤੁਹਾਡੇ ਤੁਹਾਡੇ ਵੱਲੋਂ ਕੋਈ ਕਰਨ ਕਟਾਰੀਆ ਦੇ ਖਿਲਾਫ ਵੀ ਕੋਈ ਐਪਲੀਕੇਸ਼ਨ ਵਗੈਰਾ ਲਗਾਈ ਗਈ ਸੀ?
ਬਹੁਤ ਵਾਰੀ ਲਗਾਈ ਗਈ ਸੀ।
ਤਾਂ ਉਹ ਕੋਈ ਉਹਨਾਂ ਦੇ ਉੱਪਰ ਕੀ ਕਾਰਵਾਈ ਹੋਈ ਜਾਂ ਉਹ ਤੁਸੀਂ ਵਾਪਸ ਲਏ ਨੇ ਪੇਪਰ?
ਕਾਰਵਾਈ ਉਹਨਾਂ ਦੇ ਉੱਤੇ ਹੋਈ, ਉਹਨਾਂ ਦਾ ਕੰਟਰੈਕਟ ਰੱਦ ਹੋਇਆ ਜੀ। ਕਾਰਵਾਈ ਤਾਂ ਕਿਸੇ ਤੇ ਨਹੀਂ ਹੋਈ ਜੀ, ਜਿਨ੍ਹਾਂ ਤੇ ਬਣਦੀ ਸੀ ਕਿਸੇ ਤੇ ਨਹੀਂ ਕੀਤੀ ਜੀ।
ਉਹਨਾਂ ਦੇ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਪਹਿਲਾਂ ਇਹਨਾਂ ਨੇ ਕਰਨ ਕਟਾਰੀਏ ਦੇ ਉੱਪਰ ਐਪਲੀਕੇਸ਼ਨ ਲਗਾਈ, ਤਾਂ ਫਿਰ ਇਹਨਾਂ ਨੇ ਜਿਹੜਾ ਸੱਜ ਆ ਰਲ ਕੇ ਜਿਹੜਾ ਜਾਲੀ ਜੋਬ ਕਾਰਡ ਬਣਾ ਕੇ ਮੇਰੇ ਉੱਪਰ ਜਿਹੜਾ ਪਰਚਾ ਕਰਾਉਣ ਦੀ, ਜਾਲੀ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਮੈਂ ਉਹੀ ਮੈਂ ਉਹੀ ਦੱਸ ਰਿਹਾ ਨਾ ਜੀ, ਜਿਹੜੇ ਜਾਲੀ ਜੋਬ ਕਾਰਡਾਂ ਦਾ ਇਹਨਾਂ ਨੇ ਵੇਰਵਾ ਦਿੱਤਾ ਹੈ, ਐਫ ਆਈ ਆਰ ਦੇ ਵਿੱਚ ਨਕਲ ਵੇਖ ਲੈਣ, ਐਫ ਆਈ ਆਰ ਦੇ ਵਿੱਚ ਜੋ ਲਿਖਿਆ ਜਾਲੀ ਜੋਬ ਕਾਰਡ, ਆਹ ਜੋਬ ਕਾਰਡ ਉਹੀ ਹੈ, ਉਹਨਾਂ ਦੇ ਮਸਟਰੋਲ ਹੈਗੇ ਆ ਜੀ। ਆਹ ਇਹ ਮਸਟਰੋਲ ਜਾਰੀ ਹੋਏ ਆ ਜੀ, ਆਹ ਮਸਟਰੋਲ ਦੀ ਮਿਤੀ ਹੁੰਦੀ ਹੈ ਜੀ ਸਤਾਰਾਂ ਸੱਤ ਸੋਲਾਂ ਤੋਂ।
ਤੁਹਾਡੇ ਵੱਲੋਂ ਕੋਈ ਵੀ ਐਪਲੀਕੇਸ਼ਨ ਵਾਪਸ ਤਾਂ ਨਹੀਂ ਲਈ ਗਈ ਜੋ ਕਰਨ ਕਟਾਰੀਏ ਦੇ ਖਿਲਾਫ ਦਿੱਤੀ ਗਈ ਹੋਵੇ?
ਨਹੀਂ ਲਈ ਗਈ ਜੀ ਵਾਪਸ।
ਤਾਂ ਉਹਨਾਂ ਦੇ ਵੱਲੋਂ ਤਾਂ ਇਹੀ ਦੋਸ਼ ਲਗਾਏ ਗਏ ਸੀ ਕਿ ਇਹਨਾਂ ਨੇ ਪਹਿਲਾਂ ਕਰਨ ਕਟਾਰੀਏ ਦੇ ਉੱਪਰ ਵੀ ਐਪਲੀਕੇਸ਼ਨ ਲਗਾਈ, ਤਾਂ ਬਾਅਦ ਵਿੱਚੋਂ ਜਦੋਂ ਉਹਨਾਂ ਨੇ ਇਹਨਾਂ ਦਾ ਸਾਥ ਦਿੱਤਾ ਤਾਂ ਉਹਨਾਂ ਨੇ ਜਿਹੜੀ ਆਪਣੀ ਐਪਲੀਕੇਸ਼ਨ ਵਾਪਸ ਲੈ ਲਈ।
ਸਰ, ਜਿਹੜੇ ਜੋਬ ਕਾਰਡਾਂ ਦੀ ਗੱਲ ਕਰਦੇ ਆ ਜਾਲੀ ਬਣੇ, ਮੈਂ ਉਹੀ ਦੱਸਣਾ ਚਾਹੁੰਦਾ ਜੀ। ਆਹ ਹਰ ਹਰ ਰਿਕਾਰਡ ਮੇਰੇ ਕੋਲ ਅਵੇਲੇਬਲ ਹੈ ਜੀ। ਆਹ ਦੇਖੋ ਜੀ, ਆਰਟੀਆਈ ਦੇ ਵਿੱਚ ਇਹਨਾਂ ਨੇ ਦਿੱਤਾ, ਨਾ ਕਿ ਮੈਂ ਕੋਈ ਕਿਤੋਂ ਚੋਰੀ ਕਰਕੇ ਲਿਆਇਆ ਜੀ। ਆਹ ਲਿਖਿਆ ਜੀ, ਇਹਨਾਂ ਨੂੰ ਆਰਟੀਆਈ ਦੇ ਵਿੱਚ ਗ੍ਰਾਮ ਪੰਚਾਇਤ Mandi Hazoor Singh ਨੂੰ ਪੰਜ ਹਜ਼ਾਰ ਰੁਪਏ ਕੰਪਨਸੇਸ਼ਨ, ਔਰ ਜਿਹੜੇ ਬੀਡੀਪੀਓ ਸੀ ਉਸ ਵਕਤ ਦੇ ਜੀ ਪ੍ਰਤਾਪ ਸਿੰਘ ਸੀਗੇ ਜੀ, ਉਹਨਾਂ ਨੂੰ ਦਸ ਹਜ਼ਾਰ ਰੁਪਇਆ ਜੁਰਮਾਨਾ ਆਰਟੀਆਈ ਦੇ ਵਿੱਚ ਉੱਥੇ ਪਿਆ ਜੀ। ਇਹ ਕੋਈ ਆਰਟੀਆਈ ਦੇ ਵਿੱਚ ਸੌਖਾ ਰਿਕਾਰਡ ਨਹੀਂ ਦਿੱਤਾ ਜੀ। ਆਹ ਆਰਟੀਆਈ ਦੇ ਵਿੱਚ ਜਿਹੜਾ ਰਿਕਾਰਡ ਦਿੱਤਾ, ਜਿਹੜੇ ਜੋਬ ਕਾਰਡਾਂ ਤੇ ਪਰਚਾ ਦਰਜ ਕਰਵਾਇਆ, ਆਹ ਬਿਲਕੁਲ ਇੱਕ ਇੱਕ ਜੋਬ ਕਾਰਡ ਦਾ ਦੇ ਅੱਗੇ ਖਾਤਾ ਚੈੱਕ ਕਰਨ। ਮੈਂ ਲੋਕਾਂ ਦੇ ਘਰੋਂ ਖਾਤੇ ਲੈਣ ਤਾਂ ਮੈਂ ਨਹੀਂ ਗਿਆ ਜੀ।
ਜੀ।
ਜੇ ਜੋਬ ਕਾਰਡ ਤਿਆਰ ਹੋਇਆ, ਜਿਹੜੇ ਬੰਦੇ ਆ ਇਹਨਾਂ ਦੀ ਪੇਮੈਂਟ ਚੈੱਕ ਕੀਤੀ ਜਾਵੇ, ਪੇਮੈਂਟ ਕੌਣ ਵਟਾਉਂਦਾ ਰਿਹਾ ਜੀ? ਮੈਂ ਜਾਲੀ ਜੋਬ ਕਾਰਡ ਤਿਆਰ ਕੀਤੇ, ਮੈਂ ਜਾਲੀ ਪੈਸੇ ਤਾਂ ਨਹੀਂ ਪਾਤੇ ਜੀ।
ਹੁਣ ਦੇਖੋ ਜੀ, ਆਪਾਂ ਨੇ
ਉਹਨਾਂ ਦੇ ਵੱਲੋਂ ਇੱਕ ਇਹ ਵੀ ਐਲੀਗੇਸ਼ਨ ਲਗਾਇਆ ਗਿਆ ਕਿ ਜਿਹੜੇ ਆਰਟੀਆਈ ਲਾ ਕੇ ਲੋਕਾਂ ਨੂੰ ਜਿਹੜਾ ਬਲੈਕਮੇਲ ਕਰਦੇ ਆ ਤੇ ਪੈਸੇ ਲੈਂਦੇ ਆ।
ਕੋਈ ਅੱਜ ਤੱਕ ਮੇਰੇ ਖਿਲਾਫ ਕੋਈ ਕਿਸੇ ਨੇ ਕੰਪਲੇਂਟ ਕੀਤੀ ਹੋਵੇ ਜਾਂ ਮੈਂ ਆਰਟੀਆਈ ਦੇ ਵਿੱਚ ਕੋਈ ਕਿਸੇ ਨੂੰ ਬਲੈਕਮੇਲ ਕੀਤਾ ਹੋਵੇ, ਕਿਸੇ ਨੇ ਕੋਈ ਵੀ ਇੱਕ ਕੰਪਲੇਂਟ ਸਿੰਗਲ ਮੈਨੂੰ ਕੰਪਲੇਂਟ ਹੀ ਦਿਖਾ ਦੇਣ।
ਤੁਹਾਡੇ ਉੱਪਰ ਹੁਣ ਜਿਹੜਾ ਪਰਚਾ ਦਰਜ ਹੋਇਆ, ਉਹ ਕਿਹੜੀਆਂ ਗੱਲਾਂ ਨੂੰ ਲੈ ਕੇ ਹੋਇਆ ਜੀ?
ਉਹ ਇਸ ਇਸ ਕਰਕੇ ਹੋਇਆ ਜੀ, ਜਦੋਂ ਲੋਕਪਾਲ ਦੀ ਚਿੱਠੀ ਆਈ, ਇਹਨਾਂ ਨੂੰ ਲੋਕਪਾਲ ਦੀ ਚਿੱਠੀ ਆਈ, ਉਹਨਾਂ ਨੇ ਬੁਲਾਇਆ ਸਮੂਹ ਪੰਚਾਇਤ ਨੂੰ ਔਰ ਸਾਰਿਆਂ ਨੂੰ ਬੁਲਾਇਆ। ਜਦੋਂ ਮੈਂ ਇਕੱਤੀ ਸੱਤ ਨੂੰ ਹੀ ਮਾਨਯੋਗ ਹਾਈ ਕੋਰਟ ਵਿੱਚ ਆਪ ਪੇਸ਼ ਹੋਇਆ ਸੀ ਜੀ। ਉਹਨਾਂ ਨੂੰ ਮੈਂ ਜਿਹੜੀ ਹੈਗੀ ਹੈ ਜੀ, ਡੀਸੀ ਦਫ਼ਤਰ ਵਾਲੇ ਕੁਛ ਕਰਦੇ ਨਹੀਂ ਸੀ ਜੀ। ਮੈਂ ਆਪ ਰਿਕੁਐਸਟ ਕੀਤੀ ਔਰ ਮਾਨਯੋਗ ਹਾਈ ਕੋਰਟ ਨੇ ਮੇਰੀ ਰਿਕੁਐਸਟ ਨੂੰ ਮਨਜ਼ੂਰ ਕਰਦੇ ਹੋਏ Punjab ਲੋਕਪਾਲ ਦੀ ਇਨਕੁਆਇਰੀ ਲਗਾ ਦਿੱਤੀ। ਉਹਨੂੰ ਦੀ ਬੁਖਲਾਹਟ ਵਿੱਚ ਆ ਕੇ ਕੀਤਾ ਜੀ, ਉਹਦੀ ਬੁਖਲਾਹਟ ਵਿੱਚ ਕੀਤਾ ਜੀ।
ਹੁਣ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜਾ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੂੰ ਸ਼ਿਕਸਤ ਦਿੱਤੀ ਗਈ ਸੀ, ਜਿਹਦੀ ਕੀ ਰੰਜਿਸ਼ ਕੱਢੀ ਜਾ ਰਹੀ ਹੈ।
ਤੁਹਾਡਾ ਕਹਿਣਾ ਇਹਦੇ ਇਹਦੇ ਪੁਲਿਸ ਦਾ ਪ੍ਰਯੋਗ ਕੀਤਾ ਗਿਆ।
ਨਹੀਂ, ਐਸੀ ਕੋਈ ਗੱਲ ਨਹੀਂ।
ਤਾਂ ਤੁਸੀਂ ਸਰਪੰਚੀ ਦਾ ਜਿਹੜਾ ਇਲੈਕਸ਼ਨ ਉਹਨਾਂ ਦੇ ਖਿਲਾਫ ਤੁਹਾਡੇ ਹੀ ਲੜੇ ਸੀ?
ਜੇ ਜੇ ਨਹੀਂ ਜੀ, ਮੇਰਾ ਇਹਦਾ ਮਤਲਬ ਇਹ ਨਹੀਂ ਰੰਜਿਸ਼ ਕੱਢ ਰਿਹਾ ਜੀ। ਮੈਂ ਇਹਨਾਂ ਦੇ ਖਿਲਾਫ ਕੋਈ ਸਬੂਤ ਲੈ ਆਂਦਾ ਤੇ ਰੰਜਿਸ਼ ਕੱਢ ਰਹੇ ਜੀ, ਇਹ ਰੰਜਿਸ਼ ਕੱਢ ਰਹੇ ਜੀ।
ਜੀ।
ਆਹ ਸਬੂਤ ਹੈਗਾ ਜੀ, ਇਹ ਜਿਹੜੇ ਬੰਦੇ ਹੈਗੇ ਇਹਨਾਂ ਨੂੰ ਇੱਕ ਵਾਰੀ ਵੈਰੀਫਾਈ ਕਰਕੇ, ਇੱਕ ਵਾਰੀ ਸਿੰਗਲ ਵਾਰੀ ਵੀ ਕਿਸੇ ਡੀਸੀ ਦਫ਼ਤਰ ਵਾਲਿਆਂ ਨੇ ਸਿੰਗਲ ਵਾਰੀ ਵੀ ਨਹੀਂ ਬੁਲਾਇਆ ਵੀ ਆਹ ਬੰਦਿਆਂ ਦੇ ਜਿਨ੍ਹਾਂ ਦੇ ਦੋਸ਼ ਲੱਗੇ ਜੋਬ ਕਾਰਡ ਬਣੇ ਆ, ਕਿ ਉਹਨਾਂ ਨੂੰ ਬੁਲਾਉਣਾ ਬਣਦਾ ਨਹੀਂ ਸੀ ਜੀ?
ਇੱਧਰ ਜੀ।
ਜਿਨ੍ਹਾਂ ਦੇ ਜਿਨ੍ਹਾਂ ਦੇ ਮੈਂ ਜੋਬ ਕਾਰਡ ਮੇਰੇ ਤੇ ਦੋਸ਼ ਲਾਏ ਗਏ ਆ ਵੀ ਜਾਲੀ ਜੋਬ ਕਾਰਡ ਬਣਾਏ, ਉਹਨਾਂ ਨੂੰ ਬੁਲਾਇਆ ਜੀ? ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਹੈ ਵੀ ਤੁਹਾਡਾ ਹੈ ਕਿ ਨਹੀਂ? ਆਹ ਦੇਖੋ ਜੀ, ਇਹ ਕਹਿੰਦੇ ਨਹੀਂ ਹੁੰਦਾ ਜੀ। ਆਹ ਦੇਖੋ ਜੀ, ਇੱਕ ਬੰਦਾ ਹੈ ਜੀ, ਉਹਦੇ ਚਾਰ ਜੋਬ ਕਾਰਡ ਬਣੇ ਆ ਜੀ, ਕੁਲਵੰਤ ਸਿੰਘ ਰਣਜੀਤ ਸਿੰਘ। ਇੱਕ ਤੇ ਉਹਦੀ ਆਪਦੀ ਫੋਟੋ ਹੈ, ਮੈਂ ਫੋਟੋ ਚੇਂਜ ਕਰਤੀ ਜੀ, ਇਹ ਆਨਲਾਈਨ ਰਿਕਾਰਡ ਹੈ ਜੀ। ਆਹ ਦੇਖੋ ਜੀ, ਇਹ ਦੂਜਾ ਹੈਗਾ ਜਿਹੜਾ, ਆਹ ਦੇਖੋ, ਇਹ ਵੀ ਕੁਲਵੰਤ ਸਿੰਘ ਰਣਜੀਤ ਸਿੰਘ ਦਾ ਜੋਬ ਕਾਰਡ ਨੰਬਰ ਆ ਹੋ ਰਿਹਾ ਹੋ ਰਿਹਾ। ਆਹ ਫੋਟੋ ਜਿਹੜੀ ਲਾਈ ਹੈ ਕੁਲਵੰਤ ਸਿੰਘ ਜੀਤ ਸਿੰਘ ਦੀ ਲਾਤੀ, ਬੰਦਾ ਸਾਡੇ ਪਿੰਡ ਦਾ ਹੀ ਹੈ, ਪਰ ਫੋਟੋ ਚੇਂਜ ਕਰਕੇ ਕਾਰਡ ਇੱਕੋ ਬੰਦੇ ਦਾ, ਪੈਸੇ ਇੱਕੋ ਖਾਤੇ ਵਿੱਚ ਚੌਥੇ।
ਕਿੰਨੇ ਕੋਈ ਕਿੰਨੇ ਕੁ ਇਸ ਤਰ੍ਹਾਂ ਦੇ ਮਾਮਲੇ ਕਿੰਨੇ ਕੋਈ ਹੋਣਗੇ ਜੇ ਇਸ ਤਰ੍ਹਾਂ?
ਇਸ ਤਰ੍ਹਾਂ ਦੇ ਘੱਟੋ ਘੱਟ ਪੈਂਹਠ ਤੋਂ ਸੱਤਰ ਕਾਰਡ ਹੈਗੇ ਆ ਜੀ ਜਿਨ੍ਹਾਂ ਦੇ ਇਹ ਹੈਗਾ ਜੀ, ਜਿਨ੍ਹਾਂ ਦੇ ਪੈਸਿਆਂ ਦੀ ਉਲਟ ਪੁਲਟ ਬੜੀ ਵੱਡੀ ਹੋਈ ਹੈ। ਕਿਸੇ ਦੇ ਆਪਦੇ ਇਹ ਜੇ ਇੱਕ ਇੱਕ ਖਾਤਾ ਚੈੱਕ ਕੀਤਾ ਜਾਵੇ।
ਕਿੰਨੇ ਬਣਾਏ ਜੋਬ ਕਾਰਡ, ਕਿੰਨੇ ਬਣਾਏ ਜੀ?
ਕੋਈ ਜੋਬ ਕਾਰਡ ਸਰਪੰਚ ਵੱਲੋਂ ਬਣਾਏ ਜਾਂਦੇ ਹੈ ਜੀ।
ਤੁਸੀਂ ਨਾਲ ਸੀ ਉਦੋਂ?
ਨਹੀਂ ਜੀ, ਬਿਲਕੁਲ ਨਾਲ ਨਹੀਂ ਸੀਗਾ ਜੀ।
ਹੋਰ ਕਿੰਦੇ ਕਿੰਦੇ ਸ਼ਾਮਲ ਕੌਣ ਕੌਣ ਹੋ ਸਕਦੇ?
ਕੌਣ ਕੌਣ ਸ਼ਾਮਲ ਹੋ ਸਕਦੇ ਨੇ?
ਇਹਦੇ ਵਿੱਚ ਨਰੇਗਾ ਦੇ ਕਈ ਅਧਿਕਾਰੀ ਆਣਗੇ ਜੀ ਜਿਨ੍ਹਾਂ ਨੇ, ਔਰ ਪਿੰਡ ਦੇ ਬੰਦੇ ਹੈਗੇ ਆ ਜੀ, ਇਹ ਚੈੱਕ ਕੀਤਾ ਜਾਣਾ ਚਾਹੀਦਾ। ਆ ਇੱਕ ਕੁਲਵੰਤ ਸਿੰਘ ਦਾ ਜੋਬ ਕਾਰਡ ਬਣ ਗਏ, ਚਾਰ ਬਣ ਗਏ ਸਪੋਜ਼ ਕਰ ਲਓ ਜੀ। ਸਰ, ਖਾਤਾ ਉਹਦਾ ਇੱਕ ਹੀ ਹੋਣਾ ਚਾਹੀਦਾ, ਇੱਕ ਜਗ੍ਹਾ ਤੇ ਕੰਮ ਕਰ ਸਕਦਾ, ਸੇਮ ਟਾਈਮ ਵਿੱਚ ਚਾਰ ਜਗ੍ਹਾ ਤੇ ਕੰਮ ਤਾਂ ਨਹੀਂ ਕਰ ਸਕਦਾ ਜੇ ਚਾਰ ਜੋਬ ਕਾਰਡ ਬਣ ਗਏ ਤਾਂ ਜੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਤੁਸੀਂ ਬੁਲਾਈ ਹੈ, ਕੀ ਮਾਮਲਾ ਕੀ ਹੈ, ਇਹਦਾ ਮੁੱਦਾ ਕੀ ਹੈ?
ਇਹਦਾ ਮੁੱਦਾ ਤਾਂ ਇਹ ਹੈ ਜੀ, ਜਿਹੜਾ ਮੇਰੇ ਤੇ ਝੂਠੇ ਦੋਸ਼ ਲਾਏ ਆ ਇਹਨਾਂ ਨੇ, ਮੇਰੇ ਤੇ ਪਰਚਾ ਦਰਜ ਕਰਵਾਇਆ ਜੀ। ਮੈਂ ਉਹਦੇ ਬਾਰੇ ਮੀਡੀਆ ਰਾਹੀਂ ਇਹਨਾਂ ਨੂੰ ਦੱਸਣਾ ਚਾਹੁੰਦਾ ਔਰ ਮੀਡੀਆ ਦੇ ਰਾਹੀਂ ਮੈਂ ਵੀ ਕਹਿਣਾ ਚਾਹੁੰਦਾ ਜੀ, ਪਿੰਡ ਵਿੱਚ ਪ੍ਰੈਸ ਕਾਨਫਰੰਸ ਰੱਖ ਲਵੇ, ਜਿਹਦੀ ਲੱਤਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਨ ਹੈ, ਮੈਂ ਹਰ ਇੱਕ ਚੀਜ਼ ਦਾ ਸਬੂਤ ਦੇ ਨਾਲ ਉਹਦਾ ਜਵਾਬ ਦੇਵਾਂਗਾ। ਪਰ ਇੱਕ ਹੀ ਹੋਵੇਗੀ, ਉੱਥੇ ਕਿਸੇ ਤਰ੍ਹਾਂ ਦੀ ਕੋਈ ਲੜਾਈ ਦੰਗਾ ਕਰਨ ਦੀ ਕੋਸ਼ਿਸ਼ ਨਾ ਕਰੇ, ਮੇਰੇ ਨਾਲ ਆ ਕੇ ਬੈਠੇ, ਮੈਂ ਇੱਕ ਇੱਕ ਚੀਜ਼ ਕਵੇ ਮੈਨੂੰ ਵੀ ਤੂੰ ਇੱਥੇ ਗਲਤ ਹੈ, ਤੇ ਮੈਂ ਉਹਦਾ ਹਰ ਇੱਕ ਚੀਜ਼ ਦਾ ਜਵਾਬ ਦੇਵਾਂਗਾ ਸਮੈਤ ਸਬੂਤ ਦੇ। ਜੇ ਅਗਰ ਮੈਂ ਜਵਾਬ ਨਾ ਦੇ ਸਕਿਆ, ਉੱਥੇ ਜੋ ਮੈਨੂੰ ਸਜ਼ਾ ਦੇਣਗੇ ਪਿੰਡ ਦੇ ਲੋਕ, ਮੈਂ ਭੁਗਤਣ ਲਈ ਤਿਆਰ ਹਾਂ।
ਕੀ ਨਾਂ ਤੁਹਾਡਾ?
ਮੇਰਾ ਨਾਮ Hadeeep Singh ਹੈ ਜੀ।
ਕੋਈ ਲਾਭਪਾਤਰੀਆਂ ਦੇ ਉੱਪਰ ਵੀ ਆਰਟੀਆਈ ਵਗੈਰਾ ਲਗਾਈ ਹੋਈ ਹੈ, ਜਿਨ੍ਹਾਂ ਨੂੰ ਯਾਨੀ ਕਿ ਮਕਾਨ ਬਣਾਉਣ ਦੇ ਲਈ ਵੀ ਕੁਝ ਪੈਸੇ ਮਿਲਦੇ ਹੈ?
ਬਿਲਕੁਲ ਨਹੀਂ ਲਗਾਈ ਗਈ ਜੀ, ਐਸੀ ਕੋਈ ਨਹੀਂ ਲਗਾਈ ਗਈ। ਮੈਂ ਪੰਚਾਇਤ ਤੇ ਹੀ ਲਗਾਈ ਸੀ ਵੀ ਜਿਹੜੇ ਮਕਾਨ ਹੈਗੇ ਸੀ, ਅੱਜ ਵੀ ਘੱਟੋ ਘੱਟ ਦਸ ਜਿਹੜੇ ਗਰੀਬ ਘਰ ਹੈਗੇ ਆ ਜੀ, ਉਹਨਾਂ ਦੇ ਮਕਾਨ ਬਣੇ ਨਹੀਂ। ਇੱਕ ਮੈਂਬਰ ਹੈਗਾ ਜੀ ਜਿਹੜਾ ਇਹਦੇ ਬਿਲਕੁਲ ਸੱਜੀ ਬਾਂਹ ਹੈ ਜੀ, ਉਹਦੇ ਦੋ ਪਿਓ ਪੁੱਤਰ ਹੈ। ਪਹਿਲਾਂ ਵੀ ਮਕਾਨ ਉਹ ਲੈਣ ਦੇ ਯੋਗ ਨਹੀਂ ਸੀ, ਪਰ ਫਿਰ ਵੀ ਉਹਨਾਂ ਨੂੰ ਦੇਤੇ ਮਕਾਨ, ਉਹਨਾਂ ਨੂੰ ਦੇਤੇ। ਤੇ ਜਿਨ੍ਹਾਂ ਦੇ ਡਿੱਗਣ ਵਾਲੇ ਹੋਏ ਪਏ ਹੈ ਵੀ ਉਹਨਾਂ ਦਾ ਕੋਈ ਪਤਾ ਨਹੀਂ ਜਦੋਂ ਬਾਰਿਸ਼ ਆ ਜਾਏ ਥੱਲੇ ਆ ਜਾਣ, ਥੱਲੇ ਆ ਜਾਣ, ਉਹਨਾਂ ਉਹਨਾਂ ਨੂੰ ਨਹੀਂ ਦਿੱਤੇ ਮਕਾਨ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਅੱਜ ਤੱਕ। ਉਹਨਾਂ ਦੀ ਲਿਸਟ ਦੇ ਵਿੱਚ ਅੱਜ ਵੀ ਨਾਮ ਬੋਲਦਾ ਹੈ। ਉਹਨਾਂ ਦੇ ਘਰੇ ਜਾ ਕੇ ਵੇਖੋ ਜੀ, ਐਂ ਲੱਗਦਾ ਜੀ ਕਿ ਜਿਵੇਂ ਮੱਛੀ ਤਲਾਬ ਬਣਿਆ ਹੋਵੇ। ਉਹਨਾਂ ਦੇ ਘਰੇ ਇੰਨੇ ਇੰਨੇ ਘਰ ਡੂੰਘੇ ਹੈ ਜੀ। ਮੈਂ ਉਹਨਾਂ ਦਾ ਨਾਮ ਵੀ ਦੱਸ ਸਕਦਾ ਵੀ ਬੰਦਾ ਉੱਤਮ ਸਿੰਘ ਹੈ, ਪੁੱਤਰ ਬਿਸ਼ਨ ਸਿੰਘ ਦਾ ਜੀ। ਉਹਨਾਂ ਦੇ ਘਰੇ ਜਾ ਕੇ ਵੇਖਣ, ਇਹਨਾਂ ਨੇ ਕੋਈ ਐਸੀ ਐਸੀ ਕੋਈ ਗੱਲ ਹੀ ਨਹੀਂ ਕੀਤੀ ਜੀ।
ਪਰਚੇ ਬਾਰੇ ਕੀ ਕਹਿਣਾ ਚਾਹੁੰਦੇ ਜੀ? ਪਰਚਾ ਕਿਸ ਕਰਕੇ ਕਰਵਾਇਆ ਗਿਆ ਹੋਵੇਗਾ?
ਪਰਚਾ ਜਿਹੜਾ ਹੈਗਾ ਜੀ, ਬਿਲਕੁਲ ਮੇਰੇ ਤੇ ਨਜਾਇਜ਼ ਹੋਇਆ ਜੀ। ਇਸ ਦਾ ਮੈਂ ਜਵਾਬ ਦੇ ਸਕਦਾ। ਇਹ ਮਸਟਰੋਲ ਤੇ ਬਸ ਇਹ ਬਖਲਾਹਟ ਦੇ ਵਿੱਚ ਹੋਇਆ ਜੀ।
ਕਿਸ ਕਰਕੇ ਹੋਇਆ ਪਰਚਾ?
ਜਦੋਂ Punjab ਲੋਕਪਾਲ ਨੇ, ਵਿਨੋਦ ਸ਼ਰਮਾ ਜੀ ਨੇ ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਆਪਣੀ ਐਫ ਆਈ ਆਰ ਦੇ ਵਿੱਚ ਵੀ ਇਹ ਚੀਜ਼ ਲਿਖੀ ਹੈ ਵੀ ਮਾਨਯੋਗ ਹਾਈ ਕੋਰਟ ਨੇ ਜਿਹੜਾ ਕੇਸ ਹੈਗਾ ਡਿਸਪੋਜ਼ ਆਫ ਕਰਤਾ।
ਕਾ
ਬਸ ਇੰਨਾ ਕਰਕੇ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਔਰ ਦੂਜੇ ਕੋਰਟ ਨੂੰ ਘਬਰਾ। ਪੋਲੀਟੀਕਲ ਲੀਡਰ ਜਿਹੜਾ ਹੁੰਦਾ ਉਹ ਕਰਦਾ ਹੈ, ਪਰ ਗਿਲਾ ਉਹਨਾਂ ਤੇ ਇੱਕ ਹੀ ਹੈ ਜੀ। ਮੈਨੂੰ ਦਸ ਪੰਦਰਾਂ ਦਿਨ ਮੇਰੇ ਡੈਡੀ ਦੀ ਡੈਥ ਹੋਈ ਨੂੰ ਹੋਏ ਸੀ ਔਰ ਮੈਨੂੰ ਇਹ ਲੱਗਦਾ ਸੀ, ਮੇਰੇ ਘਰੇ ਆਣ ਜਾਣ ਸੀਗਾ ਵੀ ਐਮਐਲਏ ਸਾਹਿਬ ਤੁਸੀਂ ਕਰਾਉਣਾ ਹੀ ਸੀ ਤਾਂ ਕੋਈ ਚੱਕਰ ਨਹੀਂ ਸੀ, ਕਰਾ ਦਿੰਦੇ, ਪਰ ਦਸ ਕੁ ਦਿਨ ਰੁਕ ਜਾਂਦੇ ਤਾਂ ਕਿ ਮੈਂ ਜਿਹੜਾ ਘਰ ਦਾ ਸਾਰਾ ਸਾਲ ਤਾਂ ਮੈਂ ਵੇਖ ਲੈਂਦਾ ਜੀ। ਮੈਨੂੰ ਉਹਨਾਂ ਨਾਲ ਗਿਲਾ ਨਹੀਂ ਹੈਗਾ ਐਮਐਲ।
ਮ- ਮੰਗ ਕੀ ਕਰਨਾ ਚਾਹੁੰਦੇ, ਕੀ ਚਾਹੁੰਦੇ ਕੀ ਹੋ?
ਮੈਂ ਤਾਂ ਕਹਿੰਦਾ ਐਸਐਸਪੀ ਸਾਹਿਬ ਕੋਲ ਮੇਰੀ ਇਨਕੁਆਇਰੀ ਲੱਗੀ ਹੈ, ਇਹਦੀ ਪੂਰੀ ਜਾਂਚ ਕਰਨ ਔਰ ਅਸੀਂ ਹਰ ਇੱਕ ਸਬੂਤ ਵਿੱਚ ਸਹਿਯੋਗ ਦੇਵਾਂਗੇ ਔਰ ਜਿਹੜੀ ਇਨਕੁਆਇਰੀ ਦੇ ਵਿੱਚ ਪਰਚਾ ਖਾਰਜ ਕਰਨ। ਜੇ ਅਗਰ ਹੋਇਆ ਤੇ ਇਹਨਾਂ ਤੇ ਝੂਠਾ ਪਰਚਾ, ਇਹਨਾਂ ਤੇ ਜੇ ਇਨਕੁਆਇਰੀ 'ਚ ਮੈਨੂੰ ਇਨਸਾਫ ਪਾਇਆ ਜਾਂਦਾ, ਇਹਨਾਂ ਤੇ ਝੂਠਾ ਪਰਚਾ ਜਿਹੜਾ ਇਹਨਾਂ ਨੇ ਪਾਇਆ ਉਹਦੇ ਤੇ ਦੁਬਾਰਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ Hardeep Singh ਹੈ ਸਰ।
ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਮੈਂ ਕਿਸੇ ਪਾਰਟੀ ਨਾਲ ਨਹੀਂ ਕਰਦਾ। ਸਹੀ ਤਾਂ ਵੈਸੇ ਮੈਂ ਜਿਹੜਾ ਹੁਣ ਤਾਂ ਮਾੜਾ ਮੋਟਾ ਇਸ ਪਾਰਟੀ ਇਸ ਇਸ ਪਲਾਨ ਵਿੱਚ ਮੈਂ ਕਾਂਗਰਸ ਪਾਰਟੀ ਨਾਲ ਹਾਂ।
ਤੁਸੀਂ ਹੁਣ ਕਾਂਗਰਸ 'ਚ ਹੈਗੇ ਹੋ?
ਹਾਂਜੀ, ਮੈਂ ਕਾਂਗਰਸ ਮੈਂ ਕਾਂਗਰਸ ਸਰਕਾਰ ਦੇ
ਲੜ ਰਹੇ ਹੋ?
ਇਲੈਕਸ਼ਨ ਵੀ ਜਿਹੜਾ ਸਰਪੰਚੀ ਦਾ ਤੁਹਾਡੇ ਵੱਲੋਂ ਲੜਿਆ ਗਿਆ ਸੀ, ਉਹ ਕਿਹੜੀ ਪਾਰਟੀ ਵੱਲੋਂ?
ਵਿੱਚ ਵੀ। ਨਹੀਂ, ਮੇਰੇ ਵੱਲੋਂ ਨਹੀਂ ਲੜਾ ਗਿਆ।
ਤੁਹਾਡੇ ਕੋਈ ਫੈਮਿਲੀ ਮੈਂਬਰ ਨੇ?
ਨਹੀਂ, ਮੇਰੇ ਪਿਤਾ ਜੀ ਨੇ ਪਹਿਲਾਂ ਲੜਿਆ ਸੀ, ਉਸ ਤੋਂ ਬਾਅਦ ਮੇਰਾ ਕੋਈ ਆਜਾ ਨਹੀਂ ਗਿਆ।
ਕਿਹੜੀ ਪਾਰਟੀ ਦੇ ਰਿਲੇਟਡ ਸੀ ਉਹਨਾਂ ਦਾ?
ਨਹੀਂ, ਰਿਲੇਟਡ ਉਸ ਟਾਈਮ ਕੋਈ ਪਾਰਟੀ ਨਹੀਂ ਸੀ।
ਨਹੀਂ ਨਹੀਂ, ਕਿਹੜੀ ਪਾਰਟੀ ਸੀ ਉਹਨਾਂ ਦੀ?
ਉਸ ਟਾਈਮ ਕੋਈ ਪਾਰਟੀ 'ਚ ਨਹੀਂ ਸੀ, ਹੁਣ ਮੈਂ ਪਾਰਟੀ 'ਚ।
ਇਹ ਮਤਲਬ ਹੋ ਸਕਦਾ ਤੁਸੀਂ ਕਾਂਗਰਸੀ ਹੋਣ ਕਰਕੇ ਜਿਹੜਾ ਹੈਗਾ ਪੋਲੀਟੀਕਲ ਦਬਾਅ ਪਾਇਆ ਜਾ ਰਿਹਾ ਹੋਵੇ ਅਫਸਰਾਂ ਤੇ।
ਨਹੀਂ, ਪੋਲੀਟੀਕਲ ਦਬਾਅ ਕਾਂਗਰਸੀ ਹੋਣ ਕਰਕੇ ਨਹੀਂ ਪਾਇਆ ਜਾ ਰਿਹਾ। ਕਾਂਗਰਸੀ ਹੋਣ ਕਰਕੇ ਮੈਂ ਨਹੀਂ ਕਹਿੰਦਾ ਵੀ ਇਹ ਪਾਰਟੀਬਾਜ਼ੀ ਕਰ ਰਹੇ ਆ, ਬਸ ਸਿਰਫ ਇਹ ਆਪਦੇ ਵਰਕਰ ਦੀ ਮਦਦ ਕਰ ਰਹੇ ਆ। ਇਸ ਕਰਕੇ ਕਰ ਰਹੇ ਆ ਕਿਉਂਕਿ ਇਹਨਾਂ ਦੀ ਹਰ ਵਾਰੀ ਆਦਤ, ਇੱਕ ਸਰਪੰਚ ਨਹੀਂ ਹੈਗਾ, ਚਾਰ ਪੰਜ ਸਰਪੰਚ ਹੈ। ਮੈਂ ਤਾਂ ਸਮਣਾ ਸਾਹਿਬ ਨੂੰ ਕਹਿੰਦਾ ਵੀ ਉਹਨਾਂ ਤੋਂ ਬਚੋ। ਜੇ ਅਗਲੀ ਵਾਰੀ ਤੁਸੀਂ ਵਧੀਆ ਬੰਦੇ ਹੋ, ਤੁਸੀਂ ਚੰਗੇ ਬੰਦੇ ਹੋ, ਜੇ ਅਗਲੀ ਵਾਰੀ ਐਮਐਲਏ ਬਣਨਾ, ਜਿਹੜੇ ਉਹ ਚਾਰ ਪੰਜ ਸਰਪੰਚ ਹੈਗੇ ਨਾ, ਉਹਨਾਂ ਤੋਂ ਬਚੋ। ਜੇ ਉਹਨਾਂ ਦੀ ਇਨਕੁਆਇਰੀ ਕਰਾ ਕੇ ਵੇਖ ਲੈਣ ਸਰਪੰਚ ਜੇ ਐਮਐਲਏ ਸਾਹਿਬ, ਉਹਨਾਂ ਸਰਪੰਚਾਂ ਦੇ ਖਿਲਾਫ ਪਤਾ ਨਹੀਂ ਕਿੱਡਾ ਕੁ ਨਿਕਲੂਗਾ, ਕਿੰਨਾ ਕੁ ਘਪਲੇ ਨਿਕਲਣਗੇ, ਵੱਡੇ ਵੱਡੇ ਘਪਲੇ ਨਿਕਲਣਗੇ।
ਇਸ ਗੱਲ ਦਾ ਸਮਣਾ ਸਾਹਿਬ ਨੂੰ ਪਤਾ ਨਹੀਂ ਹੋਏਗਾ ਇਹਨਾਂ ਗੱਲਾਂ ਦਾ?
ਸਮਣਾ ਸਾਹਿਬ ਨੂੰ ਸ਼ਾਇਦ ਨਾ ਪਤਾ ਹੋਊਗਾ ਜੀ। ਵਰਕਰ ਆਪ ਥੋੜੀ, ਜਿਹੜਾ ਸਰਪੰਚ ਹੈਗਾ ਆਪ ਥੋੜੀ ਜਾ ਕੇ ਦੱਸਦਾ। ਜੇ ਕੋਈ ਵਰਕਰ ਜਾ ਕੇ ਦੱਸੂਗਾ, ਸ਼ਾਇਦ ਅੱਜ ਮੈਂ ਕਹਿ ਰਿਹਾ, ਬੇਨਤੀ ਕਰ ਰਿਹਾ ਮੀਡੀਆ ਰਾਹੀਂ, ਸ਼ਾਇਦ ਹੋ ਸਕਦਾ ਜੀ ਇਹ ਸਮਣਾ ਸਾਹਿਬ ਤੱਕ ਗੱਲ ਪਹੁੰਚ ਜਾਵੇ।
ਤੁਹਾਡੀ ਕੋਈ ਗੱਲ ਹੋਈ ਹੈ ਸਮਣਾ ਸਾਹਿਬ ਨਾਲ ਕਿਸੇ?
ਨਹੀਂ, ਮੇਰੀ ਸਮਣਾ ਸਾਹਿਬ ਨਾਲ ਕਦੇ ਵੀ ਕੋਈ ਗੱਲ ਨਹੀਂ। ਸਮਣਾ ਸਾਹਿਬ ਨੇ ਤਾਂ ਮੈਨੂੰ ਕਦੀ ਮੰਨ ਲਓ ਬਾਈ ਫੇਸ ਵੇਖਿਆ ਵੀ ਨਹੀਂ ਹੋਣਾ।
ਅਜੇ ਲੰਮੀ ਚੱਲੀ ਨਹੀਂ ਹੈਗੀ।
ਚੱਲਣੀ ਨਹੀਂ, ਚੱਲ ਆਪਾਂ ਜਾਣਕਾਰੀ ਵਾਸਤੇ ਤਾਂ ਲੈ ਰੱਖੀ।
ਪਾਣੀ ਮੰਗਾ ਦੀ ਬਾਈ।